ਅਸੀਂ ਆਏ ਤਾਂ ਭਾਈ ਗੁਰਜੀਤ ਸਿੰਘ ਨਾਲ ਸਹਿਮਤੀ ਪ੍ਰਗਟਾਉਣ ਵਾਸਤੇ ਆ ਕੋਈ ਛਾਵੇਂ ਬੈਠਾਏ ਕੋ ਉਧਰ ਬੈਠੇ ਤੁਹਾਨੂੰ ਇੱਥੇ ਵੀ ਗਰਮੀ ਲੱਗਦੀ ਹੈ ਇਹ ਫੌਜੀ ਸਾਹਿਬ ਨੇ ਪਹਿਲਾਂ ਇੱਥੇ ਸਪੀਚ ਕੀਤੀ ਸੀ ਕਿ ਜੇ ਕਿਤੇ ਕੋਈ ਤੁੰਬੇ ਵਾਲਾ ਹੁੰਦਾ ਇੱਥੇ ਜਗ੍ਹਾ ਨਹੀਂ ਸੀ ਹੋਣੀ ਭਾਈ ਸਾਹਿਬ ਜੀ ਸੱਚ ਕੋਲ ਇਕੱਠ ਥੋੜਾ ਹੀ ਹੁੰਦਾ ਹਰ ਗੁਰੂ ਘਰ ਤੇ ਬੜੇ ਕੀਮਤੀ ਪੱਥਰ ਉੱਥੇ ਬਹੁਤ ਕੀਮਤੀ ਇਮਾਰਤਾਂ ਬਣਦੀਆਂ ਅੱਜ ਤੱਕ ਆਪਾਂ ਸੁਰੱਖਿਆ ਵਾਸਤੇ ਕੀ ਸੋਚਿਆ ਕਿਉਂਕਿ ਉਹਨਾਂ ਨੇ ਤਿਆਰ ਕਰ ਲਿਆ ਕਿ ਇਹਨਾਂ ਨੂੰ 12 ਤਰੀਕ ਯਾਦ ਫੇਰ ਕਰਾਉਣੀ ਆਪਾਂ ਭੁੱਲਣਾ ਜਾਣ ਕਿਤੇ ਵੀ ਕਿਤੇ ਬਰਗਾੜੀ ਚ 12 ਤਰੀਕ ਨੂੰ ਇਹ ਭੁੱਲ ਤਾਂ ਨਹੀਂ ਗਏ ਤੇ ਸਾਜ ਸਿੰਘ ਜੀ ਸਾਨੂੰ ਅੱਜ ਤੱਕ ਕਿਸੇ ਨੇ ਇਨਸਾਫ ਦਿੱਤਾ ਨਹੀਂ ਸੰਗਤ ਉੱਠ ਕੇ ਖੜਾ ਹੋ ਕੇ ਦੱਸ ਦੇਵੇ ਕਿ ਸਾਨੂੰ ਫੁਲਾਣੀ ਸਰਕਾਰ ਨੇ ਫੁਲਾਣਾ ਇਨਸਾਫ ਦਿੱਤਾ ਸੀ ਉਹਨੇ ਆਪਣੇ ਪਿਓ ਦੇ ਸਿਰ 'ਚ ਡੰਡਾ ਨਹੀਂ ਮਾਰਿਆ ਉਹਨੇ ਆਪਣੇ ਮਾਂ ਦੇ ਸਿਰ 'ਚ ਡੰਡਾ ਨਹੀਂ ਮਾਰਿਆ ਕਿਸੇ ਗਵਾਂਡੀ ਨੂੰ ਹੱਟ ਨਹੀਂ ਮਾਰੀ ਸਿੱਧੀ ਗੁਰਦੁਆਰੇ ਆ ਕੇ ਉਹਨੇ ਅੰਗ ਪਾੜਿਆ ਉਹਨੂੰ ਪਾਗਲ ਕਹੋਗੇ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਨੇ ਸਭ ਨੂੰ ਆਪਾਂ ਨੂੰ ਪਤਾ ਹੈ ਪਰਪਜ ਕੀ ਹੈ ਕਿਸ ਵਾਸਤੇ ਆਪਾਂ ਇੱਥੇ ਆਏ ਆ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਨੂੰ ਇੱਕ ਸਾਲ ਹੋ ਗਿਆ ਥੱਲੇ ਤਾਂ ਟੈਂਟ ਵੀ ਲੱਗੇ ਹੋਏ ਐ ਅਸੀਂ ਆਏ ਤਾਂ ਭਾਈ ਗੁਰਜੀਤ ਸਿੰਘ ਨਾਲ ਸਹਿਮਤੀ ਪ੍ਰਗਟਾਉਣ ਵਾਸਤੇ ਆ ਉਹ ਛਾਵੇਂ ਬੈਠੇ ਕੋਦਰ ਬੈਠੇ ਤੁਹਾਨੂੰ ਇੱਥੇ ਵੀ ਗਰਮੀ ਲੱਗਦੀ ਐ ਪੰਡਾਲ ਚ ਨਹੀਂ ਆ ਕੇ ਬੈਠੇ ਕਿਉਂਕਿ ਇੱਥੇ ਗਰਮੀ ਐ ਭਾਈ ਸਾਹਿਬ ਨੂੰ ਨਹੀਂ ਲੱਗ ਰਹੀ ਗਰਮੀ ਕਿਉਂਕਿ ਉਹਨਾਂ ਦਾ ਘਰ ਦਾ ਮਸਲਾ ਐ ਸਾਲ ਹੋ ਗਿਆ ਚੱਕੜ ਝੋਲੇ ਲੰਗੇ ਬਰਸਾਤਾ ਲੰਗੀਆਂ ਸਿਆਲ ਲੰਗੇ ਸਿਰਫ ਸਾਨੂੰ ਜਗਾਉਣ ਵਾਸਤੇ ਸਾਬ ਸੱਚੇ ਪਾਤਸ਼ਾਹ ਦਾ ਬਚਨ ਹੈ ਬਾਣੀ ਚ ਬੋਲ ਸੋ ਧਰਮੜੀਆ ਮੋਨ ਕਤ ਧਾਰੀ RAM ਜੇ ਕੋਈ ਵੀ ਨਹੀਂ ਬੋਲੇਗਾ ਸੱਚ ਤਾਂ ਫਿਰ ਕੂੜ ਦਾ ਬੋਲਬਾਲਾ ਤਾਂ ਹੈ ਹੀ ਐ ਤੇ ਹੋਏਗਾ ਪਰ ਇੱਕ ਬੇਨਤੀ ਐ ਇਹ ਫੌਜੀ ਸਾਹਿਬ ਨੇ ਪਹਿਲਾਂ ਇੱਥੇ ਸਪੀਚ ਕੀਤੀ ਸੀ ਕਿ ਜੇ ਕਿਤੇ ਕੋਈ ਤੁੰਬੇ ਵਾਲਾ ਹੁੰਦਾ ਇੱਥੇ ਜਗ੍ਹਾ ਨਹੀਂ ਸੀ ਹੋਣੀ ਭਾਈ ਸਾਹਿਬ ਜੀ ਸੱਚ ਕੋਲ ਇਕੱਠ ਥੋੜਾ ਹੀ ਹੁੰਦਾ ਐ ਸੱਚ ਦੇ ਕੋਲ ਬਹੁਤੀ ਭੀੜ ਨਹੀਂ ਹੁੰਦੀ ਸੱਚ ਬੋਲਣ ਵਾਲੇ ਥੋੜੇ ਹੁੰਦੇ ਆ ਸੱਚ ਤੇ ਚੱਲਣ ਵਾਲੇ ਥੋੜੇ ਹੁੰਦੇ ਆ ਸੱਚ ਕਹਿਣ ਵਾਲੇ ਉਦੋਂ ਥੋੜੇ ਹੁੰਦੇ ਕਿਉਂਕਿ ਸੱਚ ਨੂੰ ਆਰੀਆਂ ਰੰਬੀਆਂ ਪੱਠੀਆਂ ਸਭ ਕੁਝ ਉਹਨਾਂ ਵਾਸਤੇ ਬਣੀ ਐ ਜੇਲ ਉਹਨਾਂ ਵਾਸਤੇ ਬਣੀ ਐ ਪਰ ਭਾਈ ਸਾਹਿਬ ਨੇ ਆਪਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਐ ਆਪਾਂ ਕਿੰਨੇ ਕ ਜਾਗਿਆ ਹਰ ਇੱਕ ਗੁਰਦੁਆਰੇ ਚ ਪ੍ਰਧਾਨ ਬਣਨ ਵਾਸਤੇ ਬੜੇ ਝਗੜੇ ਬਣਦੇ ਆ ਪੈਂਦੇ ਆ ਹਰ ਗੁਰੂ ਘਰ ਤੇ ਬੜੇ ਕੀਮਤੀ ਪੱਥਰ ਉੱਥੇ ਬਹੁਤ ਕੀਮਤੀ ਇਮਾਰਤਾਂ ਬਣਦੀਆਂ ਅੱਜ ਤੱਕ ਆਪਾਂ ਸੁਰੱਖਿਆ ਵਾਸਤੇ ਕੀ ਸੋਚਿਆ ਕਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਤਾ ਪਾਇਆ ਕਿ ਇੱਕ ਘਰ ਦੀ ਸੇਵਾ ਲਈ ਜਾਏਗੀ ਕਿਉਂਕਿ ਉਹਨਾਂ ਨੇ ਤૈયਾਰ ਕਰ ਲਿਆ ਕਿ ਇਹਨਾਂ ਨੂੰ 12 ਤਰੀਕ ਯਾਦ ਫੇਰ ਕਰਾਉਣੀ ਆਪਾਂ ਭੁੱਲ ਨਾ ਜਾਣ ਕਿਤੇ ਵੀ ਕਿਤੇ ਬਰਗਾੜੀ ਚ 12 ਤਰੀਕ ਨੂੰ ਇਹ ਭੁੱਲ ਤਾਂ ਨਹੀਂ ਗਏ ਆ ਥੋੜੇ ਦਿਨ ਹੋਏ ਨੇ ਪੰਜ ਸਰੂ ਫੇਰ ਬਦਵੀ ਹੋਈ ਐ ਸਾਡੇ ਜ਼ਖਮ ਚੇੜਨ ਵਾਸਤੇ ਤੇ ਸਾਧ ਸੰਗਤ ਜੀ ਸਾਨੂੰ ਅੱਜ ਤੱਕ ਕਿਸੇ ਨੇ ਇਨਸਾਬ ਦਿੱਤਾ ਨਹੀਂ ਸੰਗਤ ਉੱਠ ਕੇ ਖੜਾ ਹੋ ਕੇ ਦੱਸ ਦੇਵੇ ਕਿ ਸਾਨੂੰ ਫਲਾਣੀ ਸਰਕਾਰ ਨੇ ਫਲਾਣਾ ਇਨਸਾਫ ਦਿੱਤਾ ਸੀ ਸਾਨੂੰ ਤਾਂ ਜਦੋਂ ਵੀ ਇਨਸਾਫ ਲੈਣੇ ਪਏ ਆ ਲੈਣੇ ਪੈਂਦੇ ਆ ਤੇ ਉਹਨਾਂ ਨੇ ਤਾਂ ਤਿਆ ਕਰ ਲਿਆ ਕਿ ਤੂੰ ਕਹਿ ਦੇਣਾ ਮੈਂ ਪਾਗਲ ਆ ਮੇਰੀ ਜੇਬ ਦੇ ਵਿੱਚ ਸਰਟੀਫਿਕੇਟ ਹੈ ਪਾਗਲ ਦਾ ਉਹਨੇ ਆਪਣੇ ਪਿਓ ਦੇ ਸਿਰ 'ਤੇ ਡੰਡਾ ਨਹੀਂ ਮਾਰਿਆ ਉਹਨੇ ਆਪਣੀ ਮਾਂ ਦੇ ਸਿਰ 'ਤੇ ਡੰਡਾ ਨਹੀਂ ਮਾਰਿਆ ਕਿਸੇ ਗਵਾਂਡੀ ਨੂੰ ਹੱਟ ਨਹੀਂ ਮਾਰੀ ਸਿੱਧੀ ਗੁਰਦੁਆਰੇ ਆ ਕੇ ਉਹਨੇ ਅੰਗ ਪਾੜਿਆ ਉਹਨੂੰ ਪਾਗਲ ਕਹੋਗੇ ਤੁਸੀਂ ਇਹ ਗਿਣੀਆਂ ਮਿੱਠੀਆਂ ਸਾਲਸਾ ਨੇ ਜਿਹੜੇ ਕਹਿੰਦੇ ਨੇ ਅਸੀਂ ਅਸੀਂ ਕੀੜੀ ਤੁਰਦੀ ਦੇਖ ਲੈਨੇ ਆ ਉਹਨਾਂ ਨੂੰ ਅੱਜ ਤੱਕ ਬਦਬੀ ਵਾਲੇ ਨਹੀਂ ਦਿਸੇ ਸੋ ਸਾਲਸੰਗ ਜੀ ਹੈ ਇੱਥੇ ਅੱਜ ਬੜੀਆਂ ਤਕਰੀਰਾਂ ਹੋਣੀਆਂ ਬੜੇ ਗਰਮ ਜਸ਼ੀਲੇ ਉਪਦੇਸ਼ ਹੋਣਿਆ ਪਰ ਆਪਾਂ ਪੱਲੇ ਕੀ ਬੰਨ ਕੇ ਜਾਣਾ ਹੈ ਕਿ ਆਪਾਂ ਕਰਨਾ ਕੀ ਹੈ ਹਰ ਇੱਕ ਪਿੰਡ ਦੀ ਪ੍ਰਬੰਧਕ ਕਮੇਟੀ ਨੂੰ ਲਿਸਟ ਬਣਾ ਕੇ ਸੇਵਾ ਲਾ ਦੇਣੀ ਚਾਹੀਦੀ ਏਕ-ਇਕ ਪਰਿਵਾਰ ਦੀ ਸਰ ਸਾਦ ਸਿੰਘ ਜੀ ਸਾਡੀ ਤੇ ਇੰਨੀ ਕੀ ਬੇਨਤੀ ਹੈ ਤੁਸੀਂ ਇਹ ਨਾ ਸੋਚਿਓ ਇੱਥੇ ਆ ਕੇ ਸਾਡੇ ਰੋਜ਼ ਹੀ ਤਕਰੀਬਨ ਇਕੱਠ ਦਵਾਨਾਂ ਚ ਹੁੰਦੇ ਆ ਸੀ ਇਹੀ ਰੋਜ਼ ਬੇਨਤੀ ਕਰਦੇ ਆ ਜਿਹੜਾ ਸਿੱਖ ਗੁਰੂ ਦੀ ਬਿਦਵੀ ਸੁਣ ਕੇ ਜਾ ਕੇ ਚੁੱਪ ਕਰਕੇ ਸੌਂ ਗਿਆ ਤਾਂ ਸਮਝਿਆ ਜੋ ਪੱਗ ਦੇ ਵਿੱਚ ਸਿਰ ਫਸਾਈ ਫਿਰਦਾ ਆਪਣਾ ਗੁਰ ਕੀ ਨਿੰਦਾ ਸੁਣੇ ਨਾ ਕਾਨ ਭੇਟ ਕਰੇ ਸੰਗ ਕਰਪਾਨ ਸੱਚੇ ਪਾਤਸ਼ਾਹ ਦਾ ਹੁਕਮ ਹੈ ਸੜਕਾਂ ਤੇ ਬੈਠ ਕੇ ਆਪ ਨੂੰ ਕਿਹੜੀ ਗੱਲ ਦਾ ਅਜੇ ਤੱਕ ਇਨਸਾਫ ਮਿਲਿਆ ਕੋਈ ਬਾਅਦ ਚ ਦੱਸ ਦਿਓ ਵੀ ਆਹ ਜੀ ਫੈਸਲੇ ਸਾਡੇ ਹੋ ਗਏ ਸੀ ਠੀਕ ਹੈ ਭਾਈ ਸਾਹਿਬ ਨੇ ਸਾਨੂੰ ਜਗਾਉਣ ਵਾਸਤੇ ਅਸੀਂ ਤਾਂ ਅੱਜ ਵੀ ਛਾਂ ਦਾ ਊਟਾਸਾ ਲੱਭਦੇ ਫਿਰਦੇ ਆਂ ਕਿਤੇ ਪਿਗਲ ਗਏ ਪੰਡਾਲ ਵਿੱਚ ਬਹਿ ਕੇ ਐਨੀ ਸੰਗਤ ਬੈਠੀ ਐ ਸੋ ਬੇਨਤੀ ਐ ਕਿ ਸਾਧ ਸੰਗਤ ਜੀ ਜੇ ਇੱਕ ਚੰਗਿਆੜੀ ਕਿਸੇ ਝਾੜ ਚ ਡਿੱਗ ਪਵੇ ਅੱਗ ਦੀ ਸਾਰੇ ਜੰਗਲ ਨੂੰ ਅੱਗ ਲਾ ਦਿੰਦੀ ਐ ਪਾਈ ਸਾਹਿਬ ਨੇ ਚੰਗਿਆੜੀ ਜਗਾ ਦਿੱਤੀ ਐ ਹਰ ਇੱਕ ਸਿੱਖ ਦੇ ਮਨ ਦੇ ਵਿੱਚ ਭਾਂਬੜ ਵਜ਼ੀਰ ਖਾਂ ਨੂੰ ਆਖਿਆ ਸੀ ਮਲੇਰਕੋਟਲੇ ਨਵਾਬ ਨਵਾਬ ਨੇ ਛੇਰਖਾਨੇ ਜਦੋਂ ਮੁਹੰਮਦ ਸਾਹਿਬ ਦੇ ਭਾਂਜੇ ਕਰਬਲਾ ਦੇ ਜੰਗ ਵਿੱਚ ਮਾਰੇ ਗਏ ਸੀ ਅੱਜ ਉਹਨਾਂ ਨੂੰ ਯਾਦ ਕਰਕੇ ਸੰਗਲ ਮਾਰ ਮਾਰ ਕੇ ਮੁਸਲਮਾਨ ਵੀਰ ਹੁੰਦੇ ਆ ਵਜ਼ੀਰ ਖਾਂ ਯਾਦ ਰੱਖੀ ਜੇ ਤੂੰ ਇਹਨਾਂ ਦੇ ਸਹਬਜ਼ਾਦੇ ਸ਼ਹੀਦ ਕਰ ਦਿੱਤੇ ਹਰ ਇੱਕ ਸਿੱਖ ਦੇ ਮਨ 'ਚ ਭੰਬੜ ਮਚ ਜਾਣਿਆ ਤੇਰੀ ਨੀਂਦ ਹਰਾਮ ਕਰ ਦੇਣਗੇ ਜਦੋਂ-ਜਦੋਂ ਵਜ਼ੀਰ ਖਾਂ ਹੁੰਦਾ ਰਹਿੰਦਾ ਬਾਬਾ ਬੰਦਾ ਸਿੰਘ ਬਹਾਦਰ ਦੀ ਰੂਹ ਨਾਲ ਹੀ ਆਉਂਦੀ ਰਹਿੰਦੀ ਹੈ ਸੋ ਬੇਨਤੀ ਹੈ ਕਿ ਆਪਾਂ ਸੁਚੇਤ ਹੋਈਏ ਹਰਕ ਗੁਰਦਵਾਰਾ ਦੀ ਪ੍ਰਬੰਧ ਕਮੇਟੀ ਨੂੰ ਅਸੀਂ ਗੋਲ ਕੰਗਣ ਵਾਸਤੇ ਪ੍ਰਬੰਧ ਕਮੇਟੀ ਨਹੀਂ ਬਣਦੇ ਪ੍ਰਬੰਧ ਕਮੇਟੀ ਦੀ ਬੜੀ ਵੱਡੀ ਜ਼ਿੰਮੇਵਾਰੀ ਹੈ ਕਿਹੜਾ ਪਿੰਡ ਦਾ ਘਰ ਹੈ ਜਿਹੜਾ ਜਵਾਬ ਦੇਗਾ ਮੈਂ ਗੁਰੂ ਘਰ ਦੀ ਸੇਵਾ ਵਾਸਤੇ ਇੱਕ ਦਿਨ ਨਹੀਂ ਕੱਢਣਾ ਤਾਂ ਸਾਧ ਸੰਗਤ ਜੀ ਅਸੀਂ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਵਾਸਤੇ ਸਾਰੀ ਸੰਗਤ ਅਰਦਾਸ ਕਰੀਏ ਕਿ ਇਹੋ ਜੇ ਭਾਈ ਸਾਹਿਬ ਭਾਈ ਗੁਰਜੀਤ ਸਿੰਘ ਪੈਦਾ ਹੁੰਦੇ ਰਹਿਣ ਜਿਹੜੀ ਸੁੱਤੀ ਕੌਮ ਨੂੰ ਜੋਗਾਉਂਦੇ ਰਹਿਣ ਹੋਈਆਂ ਪੁੱਲਾਂ ਦੀ ਖੀਮਾ ਵਾਹਿਗੁਰੂ ਜੀ ਕਾ ਖਾਲਸਾ Vai guru